ਗੁਰਾਇਆ ਪੁਲਿਸ ਨੇ ਲੁੱਟ-ਖੋਹ, ਚੋਰੀ ਅਤੇ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਦੋ ਵਿਅਕਤੀਆਂ ਨੂੰ ਕਾਬੂ ਕਰਕੇ ਉਨ੍ਹਾਂ ਖਿਲਾਫ ਵੱਖ-ਵੱਖ ਧਾਰਾਵਾਂ ਹੇਠ ਮਾਮਲਾ ਦਰਜ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਥਾਣਾ ਮੁਖੀ ਗੁਰਾਇਆ ਸਿਕੰਦਰ ਸਿੰਘ ਵਿਰਕ ਨੇ ਦੱਸਿਆ, ਚੌਂਕੀ ਇੰਚਾਰਜ ਧੁਲੇਤਾ ਏਐਸਆਈ ਸੁਭਾਸ਼ ਕੁਮਾਰ ਨੇ ਪਿੰਡ ਧੁਲੇਤਾ ਤੋਂ ਚਰਨਜੀਤ ਸਿੰਘ ਉਰਫ ਚੰਨੀ ਪੁੱਤਰ ਬਹਾਦਰ ਸਿੰਘ ਵਾਸੀ ਪਿੰਡ ਰੁੜਕਾ ਖੁਰਦ ਨੂੰ ਕਾਬੂ ਕਰਕੇ ਉਸ ਪਾਸੋਂ ਦਸ ਗ੍ਰਾਮ ਹੈਰੋਇਨ ਅਤੇ ਇੱਕ ਸੌ ਪੰਜ ਨਸ਼ੀਲੀਆਂ ਗੋਲੀਆਂ ਅਤੇ ਇੱਕ ਸਪਲੈਂਡਰ ਮੋਟਰਸਾਈਕਲ ਬਰਾਮਦ ਕੀਤਾ ਹੈ, ਜਿਸ ਦੇ ਖਿਲਾਫ ਥਾਣਾ ਗੁਰਾਇਆ ਵਿੱਚ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ। ਐਸਐਚਓ ਵਿਰਕ ਨੇ ਦੱਸਿਆ ਕਿ ਚਰਨਜੀਤ ਸਿੰਘ ਚੰਨੀ ਖਿਲਾਫ ਪਹਿਲਾਂ ਵੀ ਛੇ ਮਾਮਲੇ ਐਨਡੀਪੀਐਸ ਐਕਟ ਤੇ ਅਸਲਾ ਐਕਟ ਦੇ ਦਰਜ ਹਨ, ਜੋ ਜ਼ਮਾਨਤ ਤੇ ਬਾਹਰ ਆਇਆ ਸੀ ਅਤੇ ਆਉਂਦਿਆਂ ਹੀ ਮੁੜ ਤੋਂ ਨਸ਼ੇ ਦਾ ਧੰਦਾ ਸ਼ੁਰੂ ਕਰ ਦਿੱਤਾ ਸੀ, ਜਿਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ, ਜਿਸ ਪਾਸੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਏਐਸਆਈ ਹਰਪ੍ਰੀਤ ਸਿੰਘ ਨੇ ਡੱਲੇਵਾਲ ਚੌਂਕ ਤੋਂ ਨਾਕੇਬੰਦੀ ਦੌਰਾਨ ਅਸ਼ੋਕ ਸੰਧੂ ਪੁੱਤਰ ਰਵਿੰਦਰਪਾਲ ਸੰਧੂ ਵਾਸੀ ਪਿੰਡ ਰੁੜਕਾ ਖੁਰਦ ਨੂੰ ਕਾਬੂ ਕਰਕੇ ਉਸ ਪਾਸੋਂ ਚੋਰੀ ਦੇ ਦੋ ਮੋਟਰਸਾਈਕਲ ਬਰਾਮਦ ਕੀਤੇ ਹਨ, ਜੋ ਇਸ ਨੇ ਫਗਵਾੜਾ ਤੋਂ ਚੋਰੀ ਕੀਤੇ ਸਨ ਅਤੇ ਛੇ ਖੋਹ ਕੀਤੇ ਮੋਬਾਈਲ ਵੀ ਬਰਾਮਦ ਕੀਤੇ ਹਨ। ਇਸ ਦੇ ਖਿਲਾਫ ਪਹਿਲਾਂ ਵੀ ਦੋ ਮਾਮਲੇ ਦਰਜ ਹਨ, ਜਿਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ।
ਇਹ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਹਰਕਮਲਪ੍ਰੀਤ ਸਿੰਘ ਖੱਖ ਦੀ ਰਹਿਨਮਾਈ ਹੇਠ ਔਰ ਡੀਐਸਪੀ ਬਲ ਸਾਹਿਬ ਸਬ ਡਿਵੀਜ਼ਨ ਫਿਲੌਰ ਦੀ ਰਹਿਨਮਾਈ ਹੇਠ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਹ ਥੋੜ੍ਹੇ ਦਿਨਾਂ ਤੋਂ ਇੱਕ ਨਾ ਚਰਨਜੀਤ ਨਾਮ ਦਾ ਅ, ਜਿਹੜਾ ਬੰਦਾ ਆ, ਜੇਲ੍ਹ ਚੋਂ ਆਇਆ। ਇਹਨੇ ਆਉਂਦਿਆਂ ਹੀ ਜਿਹੜਾ ਉਹ ਨਸ਼ੇ ਦਾ ਕਾਰੋਬਾਰ ਸ਼ੁਰੂ ਕਰਤਾ ਆ ਔਰ ਕਾਫੀ ਮਕਦਾਰ 'ਚ ਨਸ਼ਾ ਵੇਚ ਰਿਹਾ। ਜਦੋਂ ਅਸੀਂ ਨਾਕਾਬੰਦੀ ਚੌਂਕੀ ਇੰਚਾਰਜ ਧੁਲੇਤੇ ਨੇ ਕੀਤੀ, ਉੱਥੇ ਇਹ ਸਮੇਤ ਮੋਟਰਸਾਈਕਲ ਜਿਹੜਾ ਉੱਥੇ ਇਹਨੂੰ ਕਾਬੂ ਕੀਤਾ ਸੀ ਤੇ ਇਹਦੀ ਤਲਾਸ਼ੀ ਕਰਨ ਤੇ ਇਹਦੇ ਕੋਲ ਜਿਹੜੀ ਹੈਗੀ ਆ ਦਸ ਗ੍ਰਾਮ ਹੈਰੋਇਨ ਔਰ ਇੱਕ ਸੌ ਪੰਜ ਨਸ਼ੀਲੀਆਂ ਗੋਲੀਆਂ ਜਿਹੜੀਆਂ ਉਹ ਬਰਾਮਦ ਹੋਈਆਂ ਨੇ। ਔਰ ਦੂਸਰਾ ਲੜਕਾ ਜਿਹੜਾ ਅਸ਼ੋਕ ਸੰਧੂ ਆ, ਉਹ ਵੀ ਉਸੇ ਹੀ ਪਿੰਡ ਦਾ ਰਹਿਣ ਵਾਲਾ ਰੁੜਕੇ ਦਾ, ਜਿਹਨੂੰ ਆਪਣੇ ਏਐਸਆਈ ਹਰਪ੍ਰੀਤ ਸਿੰਘ ਨੇ ਨਾਕਾਬੰਦੀ ਕੀਤੀ ਸੀ ਡੱਲੇਵਾਲ, ਜਿੱਥੇ ਉਹ ਚੋਰੀ ਦੇ ਮੋਟਰਸਾਈਕਲ ਸਮੇਤ ਜਿਹੜਾ ਉੱਥੇ ਕਾਬੂ ਆ ਗਿਆ। ਜਦੋਂ ਪੁੱਛਗਿੱਛ ਕੀਤੀ ਤੇ ਉਹ ਪਤਾ ਲੱਗਾ ਕਿ ਮੋਟਰਸਾਈਕਲ ਚੋਰੀ ਦਾ, ਕੋਈ ਕਾਗਜ਼ ਕਾਗਜ਼ ਪੱਤਰ ਨਹੀਂ ਉਹ ਪੇਸ਼ ਕਰ ਸਕਿਆ। ਔਰ ਡੂੰਘਾਈ ਨਾਲ ਜਿਹੜੀ ਤਫਤੀਸ਼ ਕੀਤੀ ਤੇ ਇੱਕ ਮੋਟਰਸਾਈਕਲ ਹੋਰ ਜਿਹੜਾ ਬਰਾਮਦ ਜਿਹੜਾ ਹੋਇਆ ਤੇ ਤਕਰੀਬਨ ਇਹਨਾਂ ਨੇ ਦਸ ਦੇ ਕਰੀਬ ਜਿਹੜੀਆਂ ਵਾਰਦਾਤਾਂ ਮੰਨੀਆਂ ਨੇ, ਜਿਨ੍ਹਾਂ ਚੋਂ ਛੇ ਮੋਬਾਈਲ ਫੋਨ ਵੀ ਜਿਹੜੇ ਖੋਏ ਹੋਏ ਸੀ, ਉਹ ਵੀ ਬਰਾਮਦ ਕੀਤੇ ਨੇ।
ਕਿੱਥੇ ਦੇ ਰਹਿਣ ਵਾਲੇ ਜੀ ਇਹ? ਕਿਹੜਾ ਰੁੜਕਾ ਕਿਹੜਾ ਹੈ?
ਇਹ ਰੁੜਕਾ ਖੁਰਦ ਦੇ ਰਹਿਣ ਵਾਲੇ ਆ ਜੀ, ਰੁੜਕਾ ਖੁਰਦ ਦਾ ਨਾਲ ਹੀ ਹੈ ਇੱਥੇ ਬੜੇ ਪਿੰਡ ਰੋਡ ਦੇ ਉੱਤੇ ਜੀ।
ਕਿੰਨੇ ਮਾਮਲੇ ਇਹਨਾਂ ਦੇ ਪਹਿਲਾਂ ਦਰਜ ਹੈ ਜੀ? ਦੋਨੇ ਜ਼ਮਾਨਤਾਂ ਤੇ ਆਏ?
ਹਾਂਜੀ, ਇੱਕ ਤੇ ਸੱਤ ਮੁਕੱਦਮੇ ਦਰਜ ਨੇ। ਇਹ ਪਹਿਲਾਂ ਵੀ ਚਰਨਜੀਤ ਸਿੰਘ ਤੇ ਸੱਤ ਮੁਕੱਦਮੇ ਦਰਜ ਨੇ।
ਕਿਹਦੇ ਤੇ ਜੀ?
ਇਹ ਪਹਿਲਾਂ ਵੀ ਐਨਡੀਪੀਐਸ ਐਕਟ ਦੇ ਵਿੱਚ ਅ, ਫੜਿਆ ਗਿਆ ਸੀ, ਪਹਿਲਾਂ ਕਾਫੀ ਬਰਾਮਦਗੀ ਹੋਈ ਸੀ ਇਹਦੇ ਵਿੱਚੋਂ ਤੇ ਹੁਣ ਇਹ ਥੋੜ੍ਹੇ ਦਿਨ ਪਹਿਲਾਂ, ਹਾਲੇ ਅੱਠ ਦਸ ਦਿਨ ਪਹਿਲਾਂ ਜੇਲ੍ਹ ਚੋਂ ਆਇਆ ਸੀ, ਆਉਂਦਿਆਂ ਇਹਨੇ ਕਾਰੋਬਾਰ ਸ਼ੁਰੂ ਕਰਤਾ ਹੈ।
ਤੇ ਦੂਸਰੇ ਦੇ ਜੀ?
ਦੂਸਰੇ ਤੇ ਅ, ਇਹ ਦੋ ਮੁਕੱਦਮੇ ਦਰਜ ਨੇ ਦੂਸਰੇ ਤੇ ਚੋਰੀ ਦੇ।
ਜਿਹੜੇ
ਪਹਿਲਾਂ ਵੀ ਚੋਰੀ ਦੇ ਕੇਸ 'ਚੋਂ ਆਇਆ ਸੀਗਾ, ਹੁਣ ਦੁਬਾਰਾ ਫੇਰ ਜਿਹੜਾ ਹੁਣ ਨਵਾਂ ਮੁਕੱਦਮਾ ਫੇਰ ਦਰਜ ਕੀਤਾ ਤੇ।
ਕਿੱਥੋਂ ਚੋਰੀ ਕੀਤੇ ਜੀ ਮੋਟਰਸਾਈਕਲ? ਕੋਈ ਆਇਆ ਪੁੱਛ ਗਿੱਛ ਸਾਹਮਣੇ?
ਹਾਂਜੀ, ਇੱਕ ਮੋਟਰਸਾਈਕਲ ਇਹਨੇ ਬੱਸ ਸਟੈਂਡ ਫਗਵਾੜੇ ਤੋਂ ਚੋਰੀ ਕੀਤਾ ਆ, ਇੱਕ ਸਿਟੀ ਦੇ ਵਿੱਚ ਡਾਕਖਾਨਾ ਰੋਡ ਤੋਂ ਇਹਨੇ ਚੋਰੀ ਕੀਤਾ ਸੀਗਾ ਜੀ।
ਸਿਟੀ ਗੁਰਾਇਆ ਤੋਂ ਜੀ, ਫਗਵਾੜਾ?
ਨਹੀਂ, ਫਗਵਾੜਾ ਤੋਂ ਹੀ, ਫਗਵਾੜਾ ਤੋਂ।
ਠੀਕ ਹੈ ਜੀ। ਹੁਣ ਕਿੰਨੇ ਦਿਨ ਦਾ ਰਿਮਾਂਡ ਹੈ ਜੀ ਇਹਨਾਂ ਦਾ?
ਹੁਣ ਇਹਨਾਂ ਦਾ ਇੱਕ ਦਿਨ ਦਾ ਰਿਮਾਂਡ ਆ ਜੀ ਤੇ ਪੁੱਛਗਿੱਛ ਡੂੰਘਾਈ ਨਾਲ ਕਰ ਰਹੇ ਆ ਤੇ ਹੋਰ ਵੀ ਜੇ ਕੋਈ ਗੱਲ ਸਾਹਮਣੇ ਆਉਂਦੀ ਤਾਂ ਉਹ ਤਫਤੀਸ਼ ਲਿਆਵਾਂਗੇ ਜੀ।
ਕੰਮ ਕਾਰ ਕੀ ਕਰਦੇ ਜੀ ਇਹ ਦੋਨੇ?
ਇਹ ਤਾਂ ਜਿਹੜਾ ਚਰਨਜੀਤ ਆ, ਇਹ ਤਾਂ ਆਪਣਾ ਕੋਈ ਕੰਮ ਕਾਰ ਨਹੀਂ ਹੈਗਾ, ਇਹ ਤਾਂ ਇਹੀ ਕੰਮ ਹੀ ਕਰਦਾ ਆ ਜਿਹਦੇ ਖਿਲਾਫ ਸੱਤ ਮੁਕੱਦਮੇ ਦਰਜ ਨੇ। ਦੂਜੇ ਦਾ ਵੀ ਕੋਈ ਆਪਣਾ ਕਾਰੋਬਾਰ ਹੈ ਨਹੀਂ, ਇਹ ਵਿਹਲਾ ਹੀ ਆ ਉਹ ਵੀ ਉਹ ਵੀ ਚੋਰੀਆਂ ਚਕਾਰੀਆਂ ਜ਼ਿਆਦਾ ਕਰਦਾ ਹੈ, ਖੋਹਾਂ ਕਰਦਾ ਨਾਲ।